ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਹਾਂ, ਇਹ ਲੈ ਕੇ ਆਏ ਹਾਂ ਆਪਾਂ ਫਲਦਾਰ ਬੂਟਿਆਂ ਲਈ। ਉਹਨਾਂ ਨੂੰ ਕੀ ਖੁਰਾਕ ਦੇਣੀ ਆਪਾਂ ਤੇ ਕਿਵੇਂ ਆਪਾਂ ਨੂੰ ਜ਼ਿਆਦਾ ਫਲ ਦੇਣਗੇ ਤੇ ਵਧੀਆ ਫਲ ਦੇਣਗੇ, ਪੱਤਿਆਂ ਤੋਂ ਜ਼ਿਆਦਾ ਕਿਵੇਂ ਫਲ ਦੇਣਗੇ ਆਪਾਂ ਨੂੰ। ਕੋਈ ਵੀ ਫਲਦਾਰ ਬੂਟਾ ਹੋਵੇ, ਆਪਦੀ ਕਪੈਸਿਟੀ ਤੋਂ ਵੱਧ ਫਲ ਦਊਗਾ ਬੂਟਾ ਕੋਈ ਵੀ, ਜਿਵੇਂ ਅਮਰੂਦ ਹੋ ਗਿਆ, ਨਿੰਬੂ ਹੋ ਗਿਆ, ਨਿੰਬੂ ਤੋਂ ਬਾਅਦ ਅੰਬ, ਚੀਕੂ, ਖੁਰਮਾਨੀ, ਇਹ ਸਾਰੇ ਬੂਟੇ ਆਪਣੇ ਘਰੇ ਲੱਗੇ ਆ। ਅੱਜ ਆਪਾਂ ਘਰੇ ਹੀ ਖੜ੍ਹੇ ਆ ਤੇ ਸਾਰੇ ਬੂਟੇ ਲੱਗੇ ਆ। ਜਿਵੇਂ ਆਹ ਦੇਖੋ, ਆਹ ਨਿੰਬੂ ਦਾ ਬੂਟਾ, ਇਹਨੂੰ ਵੀ ਫਲ ਚੱਕਿਆ ਹੋਇਆ ਇਹਨੇ। ਆਹ ਦੇਖੋ ਕਿਵੇਂ ਗੁੱਛਿਆਂ ਦੇ ਗੁੱਛੇ ਲੱਗੇ ਆ ਇਹਨੂੰ। ਇਸ ਤੋਂ ਅੱਗੇ ਆ ਜਾਓ, ਇਹ ਆਪਣਾ ਹੈਗਾ ਲੌਂਗਾਂ ਦਾ ਬੂਟਾ, ਲੌਂਗ ਜਿਹੜੇ ਆਪਾਂ ਚਾਹ ਵਗੈਰਾ 'ਚ ਪਾਈਦੇ ਆ। ਉਸ ਤੋਂ ਥੱਲੇ ਆਹ ਦੇਖੋ, ਇਹ ਇਲਾਇਚੀ ਆ, ਛੋਟੀ ਇਲਾਇਚੀ ਦਾ ਬੂਟਾ ਲੱਗਿਆ ਹੋਇਆ ਆਪਣੇ ਘਰੇ। ਇੱਧਰ ਫੇਰ ਲੌਂਗ ਦਾ ਬੂਟਾ ਆ ਗਿਆ। ਇਹ ਜਿਵੇਂ ਆਪਣਾ ਇਲਾਇਚੀ ਦਾ ਬੂਟਾ ਹੈ, ਇਹਨੂੰ ਸਭ ਤੋਂ ਪਹਿਲਾਂ ਕੀ ਕਰਨਾ ਹੈ, ਇਸ ਤੋਂ ਸਭ ਤੋਂ ਪਹਿਲਾਂ ਇਹਦਾ ਆਲਾ ਦੁਆਲਾ ਜਿਹੜਾ ਆਪਾਂ ਸਾਫ਼ ਕਰ ਦੇਣਾ ਹੈ। ਇਸ ਤਰ੍ਹਾਂ ਗੁੱਡ ਦੇਣਾ ਇਹਨੂੰ ਸਾਰੇ ਨੂੰ, ਵਾਹਵਾ ਲੰਮੇ ਘੇਰੇ ਤੱਕ ਗੁੱਡਣਾ। ਇਹਦਾ ਚਾਰ ਚੁਫੇਰਾ ਇਹਦਾ ਮਿੱਟੀ ਪੋਲੀ ਕਰ ਲੈਣੀ, ਗੁੱਡ ਦੇਣਾ ਇਹਨੂੰ ਵਧੀਆ ਤਰੀਕੇ ਨਾਲ, ਕੋਈ ਘਾਹ ਨਾ ਰਵੇ ਇਹਦੇ ਵਿੱਚ, ਕੁਛ ਨਾ ਰਵੇ। ਚਾਰ ਚੁਫੇਰਾ ਇਹਨੂੰ ਗੁੱਡ ਦੇਣਾ। ਗੁੱਡਣ ਤੋਂ ਬਾਅਦ ਆ ਜਿਹੜੀ ਮਿੱਟੀ ਆ, ਇਹਨੂੰ ਮੁੱਢਾਂ ਦੇ ਨੇੜੇ ਕਰ ਦੇਣਾ, ਮੁੱਢਾਂ ਦੇ ਨਾਲ ਲਾ ਦੇਣਾ, ਤਾਂ ਜੋ ਜਿਹੜਾ ਆਪਾਂ ਪਾਣੀ ਪਾਉਣਾ ਉਹ ਮੁੱਢਾਂ ਦੇ ਵਿੱਚ ਨਾਲ ਨਾ ਲੱਗੇ, ਸਿੱਧਾ ਡਾਇਰੈਕਟ ਜੜ੍ਹਾਂ ਨੂੰ ਜਾਵੇ। ਇਹਦਾ ਖੋਗਾ ਜਿਹਾ ਬਣਾ ਦਿੰਦੇ ਆਪਾਂ ਐਵੇਂ। ਆਹ ਦੇਖੋ ਬਣ ਗਿਆ, ਜਿਵੇਂ ਆਪਾਂ ਬਣਾ ਤਾ, ਇਸ ਤਰ੍ਹਾਂ ਬਣਾ ਲੈਣਾ। ਨੇੜੇ ਆ ਜਾ ਥੋੜ੍ਹਾ ਜਿਹਾ। ਆਹ ਚੀਜ਼ ਜਿਹੜੀ ਆਪਾਂ ਬਣਾ ਦੇਣੀ ਆ, ਪਾਣੀ ਵੀ ਆਸਾਨੀ ਨਾਲ ਇਹਦੇ 'ਚ ਖੜ੍ਹ ਜੇ ਜਿਹੜਾ। ਉਸ ਤੋਂ ਬਾਅਦ ਕੀ ਕਰਨਾ, ਇਹਨੂੰ ਹੋਰ ਪੋਲਾ ਕਰ ਲਓ, ਥੋੜ੍ਹਾ ਜਿਹਾ ਡੂੰਘਾ ਕਰ ਲਓ। ਇਹ ਬੂਟੇ ਤੋਂ 4 ਉਂਗਲਾਂ ਦੂਰ ਰੱਖਣਾ ਇਹ ਜਿਹੜਾ ਆਪਣਾ ਆਹ ਚੀਜ਼ ਹੈ, ਜਿਹੜਾ ਆਪਾਂ ਟੋਇਆ ਡੂੰਘਾ ਕਰਨਾ। ਬੂਟੇ ਦੇ ਚਾਰੇ ਪਾਸੇ ਆ 4-4 ਉਂਗਲਾਂ ਐਂ ਮਿੱਟੀ ਲਾ ਕੇ, ਉਸ ਤੋਂ ਬਾਅਦ 4 ਉਂਗਲਾਂ ਦੂਰ ਇਹਦੇ ਤੋਂ ਟੋਇਆ ਮਾਰਨਾ ਜਿਹੜਾ ਆਪਾਂ ਮਾਰਨਾ। ਇਸ ਤੋਂ ਬਾਅਦ ਇਹਦੇ 'ਚ ਕੀ ਪਾਉਣਾ ਆਪਾਂ, ਜਿਹੜੇ ਆਪਾਂ ਨੂੰ ਫਲ ਜ਼ਿਆਦੇ ਅਤੇ ਵਧੀਆ ਫਲ ਮਿਲਣ ਪੱਤਿਆਂ ਤੋਂ ਜ਼ਿਆਦੇ, ਉਹ ਕੀ ਪਾਉਣਾ ਹੈ ਉਹ ਮੈਂ ਤੁਹਾਨੂੰ ਦੱਸਦਾ। ਇਹਦੇ ਵਿੱਚ ਆਪਾਂ ਕਿਹੜੀ ਖੁਰਾਕ ਪਾਉਣੀ ਹੈ, ਇਹਨੂੰ ਕਿਵੇਂ ਦੇਣੀ ਖੁਰਾਕ, ਇਹਨੂੰ ਕਿਵੇਂ ਫਲ ਜ਼ਿਆਦੇ ਆਊਗਾ, ਫਲ ਵਧੀਆ ਮੋਟਾ ਤਾਜ਼ਾ ਕਿਵੇਂ ਹੋਊਗਾ, ਕੀ ਕੁਛ ਪਾਉਣਾ ਆਪਾਂ ਇਹਨੂੰ, ਉਹ ਮੈਂ ਤੁਹਾਨੂੰ ਦੱਸਦਾ। ਇਹਦੇ ਵਿੱਚ ਆਪਾਂ ਪਾਵਾਂਗੇ ਸਭ ਤੋਂ ਪਹਿਲੇ ਨੰਬਰ 'ਤੇ ਸਰ੍ਹੋਂ ਦੀ ਖਲ ਆ ਜਿਹੜੀ ਉਹ ਪਾਉਣੀ ਆ। ਉਹ ਤੋਂ ਬਾਅਦ ਜਿਹੜੀ ਆਪਣੇ ਘਰੇ ਚੁੱਲ੍ਹੇ ਦੀ ਸਵਾਹ ਹੁੰਦੀ ਆ, ਅੱਧਾ ਕਿੱਲੋ ਉਹ ਪਾਵਾਂਗੇ। ਇੱਕ ਬੱਠਲ ਲਵਾਂਗੇ ਆਪਾਂ ਪੁਰਾਣੀ ਰੂੜੀ, ਗਲੀ ਸੜੀ ਰੂੜੀ ਜਿਹੜੀ ਹੁੰਦੀ ਆਪਣੀ, ਉਹ ਲਵਾਂਗੇ। ਉਸ ਤੋਂ ਬਾਅਦ ਆਪਾਂ ਜਿਹੜੀ ਪਾਈਆ ਕਲੀ ਪਾਵਾਂਗੇ, ਜਿਹੜੀ ਆਪਾਂ ਕੰਧਾਂ 'ਤੇ ਕਲੀ ਕਰਦੇ ਹਾਂ, ਉਹ ਸਾਰਾ ਕੁਝ ਮਿਲਾ ਕੇ ਇਹਦੇ ਇੱਥੇ ਨਾਲ ਜਿਹੜਾ ਟੋਇਆ ਉਹ ਮੈਂ ਤੁਹਾਨੂੰ ਅੱਗੇ ਚੱਲ ਕੇ ਦਿਖਾਉਣਾ ਕਿਵੇਂ ਪਾਉਣੀ ਆ।
ਆਪਾਂ ਤੁਹਾਨੂੰ ਦੱਸਿਆ ਚਾਰ ਚੀਜ਼ਾਂ ਲੈਣੀਆਂ, ਜਿਵੇਂ ਤੁਹਾਨੂੰ ਕਿਹਾ ਵੀ ਮੁੱਢ ਦੇ ਵਿੱਚ ਆਪਾਂ ਪਾਵਾਂਗੇ ਨਿੰਬੂ ਦੇ। ਸਭ ਤੋਂ ਪਹਿਲਾਂ ਤਾਂ ਆਪਣੇ ਕੋਲ ਸਰ੍ਹੋਂ ਦੀ ਖਲ ਆ, ਇਹ ਲੈਣੀ ਆਪਾਂ ਕਿੱਲੋ ਦੇ ਨੇੜੇ ਲੈ ਲਿਓ। ਉਸ ਤੋਂ ਬਾਅਦ ਜਿਹੜੀ ਹੈਗੀ ਆਪਣੇ ਕੋਲ ਸਵਾਹ ਹੈ ਚੁੱਲ੍ਹੇ ਵਾਲੀ, ਜਿਹੜੀ ਆਮ ਘਰਾਂ 'ਚ ਚੁੱਲ੍ਹਾ ਹੁੰਦਾ ਉਹਦੀ ਸਵਾਹ, ਰੂੜੀ ਆ ਗਈ ਆਪਣੇ ਕੋਲ 1 ਸਾਲ ਪੁਰਾਣੀ। ਉਸ ਤੋਂ ਬਾਅਦ ਇਹ ਕਲੀ ਆ। ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਇਹ ਆਪਾਂ ਬੂਟੇ ਦੇ ਵਿੱਚ ਪਾਵਾਂਗੇ। ਆਪਾਂ ਇਹਦੇ 'ਚ ਗੋਹਾ ਪਾ ਦੇਣਾ। ਗੋਹਾ ਭੋਰ ਲਿਆ ਜੇ, ਬਰੀਕ ਕਰ ਲਿਆ ਜੀ। ਇਹ ਦੂਰ ਹੀ ਪਾਉਣਾ, ਬਿਲਕੁਲ ਨੇੜੇ ਨਹੀਂ ਪਾਉਣਾ ਮੁੱਢ ਦੇ, ਜਿਵੇਂ ਆਪਾਂ ਤੁਹਾਨੂੰ ਦੱਸਿਆ 4 ਇੰਚ ਛੱਡ ਕੇ। ਉਸ ਤੋਂ ਬਾਅਦ ਜਿਹੜੀ ਆਪਾਂ ਸਰ੍ਹੋਂ ਦੀ ਖਲ ਸੀਗੀ ਉਹਨੂੰ ਬਰੀਕ ਕਰ ਲਿਆ ਕੁੱਟ ਕੇ, ਉਹਦਾ ਭੋਰ ਜਿਹਾ ਬਣਾ ਲਿਆ। ਨਾਲ ਆਪਣੇ ਕਲੀ ਪਈ ਆ, ਸਰ੍ਹੋਂ ਦੀ ਖਲ ਦਾ ਭੋਰ ਬਣਾ ਲਿਆ, ਇਹ ਪਾ ਦੇਣੀ ਆਪਾਂ ਐਵੇਂ ਸਾਰੇ ਪਾਸੇ ਖਿਲਾਰ ਕੇ। ਇਹ ਘੱਟੋ ਘੱਟ ਅੱਧਾ ਕਿੱਲੋ ਪਾਉਣੀ ਜ਼ਰੂਰੀ ਆ ਆਪਾਂ ਨੂੰ ਸਰ੍ਹੋਂ ਦੀ ਖਲ ਆ ਜਿਹੜੀ। ਉਵੇਂ ਹੀ ਆਪਾਂ ਕਲੀ ਪਾ ਦਿਆਂਗੇ, ਪਰ ਕਲੀ ਵੀ ਪਾਈ ਆ, ਜ਼ਰੂਰ ਪਾਇਓ ਨਾਲ। ਇਵੇਂ ਬਾਕੀ ਅੱਧੇ ਕਿੱਲੇ ਦੇ ਨੇੜੇ ਆਪਾਂ ਸਵਾਹ ਪਾ ਦੇਣੀ ਇਹਦੇ 'ਚ। ਇਸ ਤਿੰਨੇ ਚੀਜ਼ਾਂ ਪਾਉਣ ਤੋਂ ਬਾਅਦ ਇਹਨੂੰ ਮਿੱਟੀ 'ਚ ਐਂ ਮਿਲਾ ਦਿਓ ਬਸ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਮਿਕਸ ਕਰ ਦਿਓ ਤੇ ਨੱਪ ਦਿਓ ਬਸ। ਇਸ ਤੋਂ ਬਾਅਦ ਜਿਹੜਾ ਪਾਣੀ ਆਪਾਂ ਪਾਣੀ ਇਹਨੂੰ ਘੱਟੋ ਘੱਟ 5-7 ਦਿਨ ਬਾਅਦ 'ਚ ਆਪਾਂ ਇਹਨੂੰ ਦੇਵਾਂਗੇ। ਓਨਾ ਚਿਰ ਇਹਨੂੰ ਐਵੇਂ ਨੱਪੇ ਰਹਿਣ ਦਿਆਂਗੇ। ਇਹੀ ਬੂਟਾ ਦੇਖਿਆ ਜੇ ਮੈਂ ਤੁਹਾਨੂੰ ਜਦੋਂ ਆਪਣੇ ਲੱਗੇ ਨਿੰਬੂ, ਫਿਰ ਉਹ ਤੁਹਾਨੂੰ ਦਿਖਾਊਂਗਾ ਕੁਆਲਿਟੀ ਇਹਦੀ ਨਿੰਬੂਆਂ ਦੀ ਵੀ ਅਗਲੀ ਵੀਡੀਓ ਦੇ ਵਿੱਚ, ਜਦੋਂ ਨਿੰਬੂ ਆਪਣੇ ਤਿਆਰ ਹੋ ਜਾਣਗੇ। ਇਸੇ ਤਰ੍ਹਾਂ ਆਪਣੇ ਕੋਲ ਅਮਰੂਦ ਦਾ ਬੂਟਾ ਇੱਕ, ਉਹਨੂੰ ਵੀ ਇਸੇ ਤਰੀਕੇ ਨਾਲ ਹੀ ਆਪਾਂ ਕਲੀ ਪਾਵਾਂਗੇ। ਜਿੰਨੇ ਵੀ ਆਪਣੇ ਫਲਦਾਰ ਬੂਟੇ ਆ ਸਾਰਿਆਂ ਨੂੰ ਹੀ, ਜਿਵੇਂ ਅਨਾਰ ਹੋ ਗਿਆ, ਜੋ ਵੀ ਹੋ ਗਿਆ, ਅਮਰੂਦ ਹੋ ਗਿਆ, ਚੀਕੂ ਦੇ ਬੂਟੇ ਉੱਧਰ ਲੱਗੇ ਆ, ਅੰਬ ਲੱਗੇ ਆਪਣੇ, ਸਾਰੇ ਬੂਟਿਆਂ ਨੂੰ ਆਪਾਂ ਇਸੇ ਤਰ੍ਹਾਂ ਹੀ ਦੂਰ ਉਹਨਾਂ ਟੋਇਆ ਪੱਟ ਕੇ ਮੁੱਢ ਦੇ ਨਾਲ ਐਂ ਮਿੱਟੀ ਲਾ ਦੇਣੀ ਆ। ਅਤੇ ਸਾਰਾ ਆਪਾਂ ਇਹੀ ਤਿੰਨੇ ਚਾਰੇ ਚੀਜ਼ਾਂ ਜਿਹੜੀਆਂ ਹੈਗੀਆਂ ਵਿੱਚ ਐਵੇਂ ਪਾ ਕੇ ਅਤੇ 5-7 ਦਿਨਾਂ ਬਾਅਦ ਇਹਨੂੰ ਪਾਣੀ ਦੇ ਦਿਆਂਗੇ।
ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਆ ਜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਆ ਜੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।